ਦੇਸ਼ ਦੇ 77ਵੇਂ ਗਣਤੰਤਰ ਦਿਵਸ ਦੇ ਪਾਵਨ ਮੌਕੇ ਤੇ ਅੰਮ੍ਰਿਤਸਰ ਸਥਿਤ ਅਟਾਰੀ ਵਾਂਗਾ ਸਰਹੱਦ ਦੇ ਦੇਸ਼ ਭਗਤੀ ਦਾ ਅਨੋਖਾ ਦ੍ਰਿਸ਼ ਵੇਖਣ ਨੂੰ ਮਿਲਿਆ। ਸ਼ਹਿਰ ਤੋਂ ਹੀ ਦੇਸ਼ ਦੇ ਵਕ ਵਕ ਸੁਭਿਆਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੇਸ਼ੀ ਤੇ ਵਿਦੇਸ਼ੀ ਸੈਲਾਨੀ ਰਿਟਰੀ ਸੈਰੇਮਨੀ ਤੇ ਦਰਸ਼ਨ ਕਰਨ ਲਈ ਸਰਹੰਦ ਤੇ ਪਹੁੰਚ ਗਏ। ਤਿਰੰਗੇ ਨਾਲ ਸਜਿਆ ਮਾਹੌਲ ਅਤੇ ਦੇਸ਼ ਭਗਤੀ ਦੇ ਨਾਅਰੇ ਨੇ ਹਰ ਕਿਸੇ ਦੇ ਮਨ ਦੇ ਵਿੱਚ ਜੋਸ਼ ਭਰ ਦਿੱਤਾ।

अरे हाँ ये तो, नहीं तो, नहीं। तो ही है बट आज की मजा है आज हम अपने देश के लिए यहाँ पर आए आज तो जाना ही है यहाँ पर आने के बाद देश है वो अरे शायद नहीं।, नहीं।, नहीं दुगना तिगना हो जाती है इसलिए आज आना ही था लेकिन ਕੀ ਆਇਆ ਹੈ ਉਹ ਜੋ ਲੱਗਦਾ ਹੈ ਆਪ ਹਮ ਆਇਆ ਪਕਾ ਰਿਹਾ ਹੈ ਇਸ ਲਈ ਲੱਗਦਾ ਹੈ ਬੜਾ ਨਹੀਂ ਹੈ ਪਰ ਆਇਆ ਰਗਾ ਲਈ ਬਹੁਤ ਆਪ ਦਾ ਰਗਾ ਦੇਸ਼ ਲਈ ਹੈ 26 ਜਨਵਰੀ ਪੂਰਾ ਇੰਜੋਏ ਕੀਤਾ ਪੂਰਾ ਜੋਸ਼ ਬਹੁਤ ਬਹੁਤ ਇੰਜੋਏ ਕੀਤਾ ਸਭ ਦੇ ਸਾਥੀ ਬਹੁਤ ਨੇ ਆਇਆ ਇਹ ਮੇਰਾ ਨਾਮ ਅਰुण ਮਹਾਰਾਜ ਜੀ ਮੈਂ ਐਸੇ ਪ੍ਰੋਟੋਕੋਲ ਅਟਾਰੀ ਬਾਰਡਰ ਦੇ ਪੋਸਟ ਕਾਰਕਟਰ ਡਿਲੀਵਰੀ ਬਟਿਲ ਦਾ ਲੋਕ ਕਿਥੇ ਪਹੁੰਚ ਕਿੱਲੇ ਲੋਕ ਕਿੰਨੇ ਤਿਆਰੀਆਂ ਕੀਤੀ ਸੁਖਣਾ ਚਾਹੋ ਬਿਲਕੁਲ ਜੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੀਐਸਐਮ ਵੱਲੋਂ ਜਿੰਨੇ ਰਿਟਰੀਟ ਸੈਰਮਨੀ ਦੇ ਸੈਸਲਾਨੀ ਬਹੁਤ ਹੀ ਵੱਡੀ ਭਾਰੀ ਤਾਦਾਦ ਵਿੱਚ ਇੱਥੇ ਉਮੜਿਆ ਅਪਰੋਕਸਿਮੇਟ 25 ਤੋਂ 30 ਹਜ਼ਾਰ ਤੋਂ ਉੱਪਰ ਗੈਦਰਿੰਗ ਹੋਏਗੀ ਇਹਨਾਂ ਦੀ ਮਿਨਿਮਮ ਜਿਹੜੀ ਅਜੇ 10-12 ਹਜ਼ਾਰ ਤੱਕ ਜਿਹੜੇ ਜਿਨ੍ਹਾਂ ਨੂੰ ਇੰਟਰਸਟ ਨਹੀਂ ਮਿਲ ਸਕੀ ਤੇ ਜਿਹੜੀ ਐਂਟਰੀ ਸੀਗੀ ਉਹ ਕਰੀਬ 11:30 ਤੇ ਕਰੀਬ 12:00 ਦੇ ਕਰੀਬ ਇਹਨਾਂ ਨੇ ਆਮ ਪਬਲਿਕ ਵੀ ਦੇ ਦਿੱਤੀ ਸੀ ਲੱਗਦਾ ਕਿ ਕਾਫੀ ਜੋਸ਼ ਦੇਖਣ ਨੂੰ ਮਿਲ ਰਹੇ ਨੇ ਲੋਕਾਂ ਦੇ ਬਿਲਕੁਲ ਜੀ ਦੇਖੇ ਡੌਗ ਸ਼ੋਅ ਹੋਇਆ ਮੋਟਰਸਾਈਕਲ ਦਾ ਸ਼ੋਅ ਹੋਇਆ ਗਨ ਸ਼ੋਅ ਹੋਇਆ ਇਸ ਤੋਂ ਬਾਅਦ ਰਿਟਰੀਟ ਸੈਰਮਨੀ ਦਾ ਸਟਾਰਟਿੰਗ ਹੈ ਆਈਜੀ ਆਪਣੇ ਬੀਐਸਐਫ ਦੇ ਆਈਜੀ ਐਡੀ ਆਈਜੀ ਏਡੀਜੀਪੀ ਸਾਹਿਬ ਇੱਥੇ ਵਿਜ਼ਿਟ ਕੀਤਾ ਇਸ ਤੋਂ ਇਲਾਵਾ ਸ਼੍ਰੀ ਸੋਹੇਲ ਮੀਰ ਆਈਪੀਐਸ ਐਸਐਸਪੀ ਹਮਸਾ ਦੇਤੀ ਉਹ ਵੀ ਵਿਜ਼ਿਟ ਕੀਤਾ ਤੇ ਐਸਐਸਪੀ ਸਾਹਿਬ ਵੱਲੋਂ ਆਪਣੇ ਜੁਰਿਡਿਕਸ਼ਨ ਵਿੱਚ ਗੋਲਡਨ ਆਪਣੇ ਇੰਡੀਆ ਗੇਟ ਤੋਂ ਲੈ ਕੇ ਇੱਥੇ ਤੱਕ ਸਾਰੀ ਫੋਰਸ ਨੂੰ ਤਾਇਨਾਤ ਕੀਤਾ ਹੈ ਘੱਟੋ ਘੱਟ ਚਾਰ ਤੋਂ ਪੰਜ ਪੁਲਿਸ ਸਟੇਸ਼ਨ ਦੇ ਐਸਐਚਓ ਡੀਐਸਪੀ ਸਾਹਿਬਾਨ ਦਾ ਉਹਨਾਂ ਨੇ ਡਿਸਟ੍ਰਿਬਿਊਟ ਕੀਤਾ ਏਰੀਆ ਤਾਂ ਕਿ ਪਬਲਿਕ ਨੂੰ ਆਉਣ ਤੇ ਜਾਣ ਸਮੇਂ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਬਾਕੀ ਤੇ ਨੌਜਵਾਨਾਂ ਨੂੰ ਕਹਿੰਦਾ ਜੋ ਜਿੱਥੇ ਆਂਦਾ ਤੇਪਕਤੀ ਵੈਸੇ ਬਹੁਤ ਜ਼ਿਆਦਾ ਵੱਧ ਜਾਂਦੀ ਆ ਆਮ ਲੋਕਾਂ ਨੂੰ ਕੀ ਕੁਝ ਕਹਿਣਾ ਚਾਹੁੰਦੇ ਦੇਖੋ ਜੀ ਸਾਡੇ ਵੱਲੋਂ ਤੇ ਪੁਲਿਸ ਵੱਲੋਂ ਤੇ ਇਹੋ ਹੀ ਅਪੀਲ ਕੀਤੀ ਜਾਂਦੀ ਸਾਰੇ ਨੌਜਵਾਨਾਂ ਨੂੰ ਵੀ ਨਸ਼ਾ ਰਹਿਤ ਰਹੋ ਖੇਡਾਂ ਦੇ ਵਿੱਚ ਦਿਲਚਸਪੀ ਲਓ ਚੰਗੇ ਆਪਣੇ ਸੰਬੰਧ ਹਰ ਕਿਸੇ ਦੇ ਨਾਲ ਪੈਦਾ ਕਰੋ ਤਾਂ ਕਿ ਆਉਣ ਵਾਲੇ ਸਮਾਜ ਦੇ ਵਿੱਚ ਇੱਕ ਵਕਰੀ ਸੇਧ ਇਹਨਾਂ ਦੇ ਵੱਲੋਂ ਆਉਣ ਵਾਲੇ ਸਮਾਜ ਚ ਜਾਵੇ